ਹੁਸ਼ਿਆਰਪੁਰ ਵਿੱਚ ਇੱਕ ਪ੍ਰਵਾਸੀ ਨੇ ਪੰਜ ਸਾਲਾ ਬੱਚੇ ਨਾਲ ਜੋ ਦਰਿੰਦਗੀ ਕੀਤੀ, ਉਹ ਸਾਡੇ ਸਾਹਮਣੇ ਹੈ, ਪਰ ਇਸ ਤੋਂ ਜਾਂ ਇਸ ਦੇ ਬਰਾਬਰ ਦੀ ਖਤਰਨਾਕ ਘਟਨਾ ਸਾਡੇ ਪੰਜਾਬੀਆਂ ਨੇ ਕੀਤੀ ਹੈ ਕੰਮਿਆਣਾ ਪਿੰਡ ਦੇ ਵਿੱਚ। ਕੰਮਿਆਣਾ ਪਿੰਡ ਦੇ ਵਿੱਚ ਛੇ ਸਾਲਾ ਬੱਚੇ ਨਾਲ ਤਿੰਨ ਨੌਜਵਾਨਾਂ ਨੇ ਰੇਪ ਕੀਤਾ, ਕੁਕਰਮ ਕੀਤਾ ਤੇ ਬਾਅਦ ਦੇ ਵਿੱਚ ਜੋ ਉਹਦੇ ਨਾਲ ਤਸ਼ੱਦਦ ਕੀਤਾ, ਉਹਦੀ ਕਹਾਣੀ ਤੁਹਾਨੂੰ ਸੁਣਾਉਣੀ ਹੈ। ਇੱਕ ਛੇ ਸਾਲਾ ਬੱਚਾ ਆਪਣੇ ਘਰ ਆਇਆ, ਘਰ ਬੈਠਾ ਉਦਾਸ ਸੀ। ਦਸ ਤਰੀਕ ਦੀ ਘਟਨਾ ਹੈ, ਉਹਦੇ ਮਾਤਾ ਦੇ ਬਿਆਨਾਂ ਮੁਤਾਬਕ। ਘਰ ਆ ਕੇ ਬੈਠਾ ਉਦਾਸ ਸੀ। ਉਹਦੀ ਮਾਤਾ ਨੇ ਪੁੱਛਿਆ ਕਿ ਕੀ ਹੈ, ਤਾਂ ਉਸਨੇ ਦੱਸਿਆ ਕਿ ਮੇਰੇ ਦਰਦ ਹੋ ਰਿਹਾ ਹੈਗਾ। ਤਾਂ ਉਹਨੇ ਮਾਤਾ ਨੇ ਪੁੱਛਿਆ ਕਿ ਕੀ ਕਾਰਨ ਹੈ, ਕਿਉਂ ਦਰਦ ਹੋ ਰਿਹਾ ਹੈ? ਤਾਂ ਜਦ ਉਸਨੇ ਦੱਸਿਆ ਕਿ ਤਿੰਨ ਨੌਜਵਾਨ, ਜਿਨ੍ਹਾਂ ਦੇ ਨਾਮ ਵੀ ਮੈਂ ਦੱਸ ਦੱਸ ਰਿਹਾ ਤੁਹਾਨੂੰ, ਅਰਮਾਨ ਸਿੰਘ ਉਰਫ ਮਾਨੀ, ਸਤਨਾਮ ਸਿੰਘ ਉਰਫ ਗੰਜਾ ਅਤੇ ਵੀਰ ਦਵਿੰਦਰ ਸਿੰਘ ਉਰਫ ਰਾਜਵੀਰ ਹੋਰਾਂ ਨੇ ਮੈਨੂੰ ਟੌਫੀਆਂ ਦਿੱਤੀਆਂ ਅਤੇ ਮੈਨੂੰ ਸੁਸਾਇਟੀ ਦੇ ਸਟੋਰ ਵਿੱਚ ਲੈ ਗਏ, ਜਿੱਥੇ ਮੇਰੇ ਨਾਲ ਅਰਮਾਨ ਸਿੰਘ ਉਰਫ ਮਾਨੀ ਪੁੱਤਰ ਗੁਰਪ੍ਰੀਤ ਸਿੰਘ, ਸਤਨਾਮ ਸਿੰਘ ਉਰਫ ਗੰਜਾ ਪੁੱਤਰ ਗੁਰਚਰਨ ਸਿੰਘ ਅਤੇ ਵੀਰ ਦਵਿੰਦਰ ਸਿੰਘ ਉਰਫ ਰਾਜਵੀਰ ਸਿੰਘ ਪੁੱਤਰ ਮੇਲਾ ਸਿੰਘ ਵਾਸੀਆਂ ਨੇ ਮੇਰੇ ਲੈਟਰਿਨ ਵਾਲੀ ਜਗ੍ਹਾ ਤੇ, ਮੈਂ ਹੁਣ ਅੱਗੇ ਸ਼ਬਦ ਨਹੀਂ ਬੋਲ ਸਕਦਾ, ਕਿ ਮੇਰੇ ਨਾਲ ਉਹ ਜੋ ਕੀਤਾ। ਉਸ ਤੋਂ ਬਾਅਦ ਮੈਨੂੰ ਫਿਰ ਖਾਣ ਵਾਲੀ ਚੀਜ਼ੀ ਦੇ ਕੇ ਮੇਰੇ ਮੂੰਹ ਮੂੰਹ ਦੇ ਵਿੱਚ ਵੀ ਜਿਹੜਾ ਉਹ ਗਲਤ ਕੰਮ ਕੀਤਾ। ਤਾਂ ਜਦੋਂ ਉਹਨਾਂ ਨੇ ਉਹਨੇ ਸਾਰੀ ਵਿਥਿਆ ਸੁਣਾਈ ਤਾਂ ਉਹਦੀ ਮਾਤਾ ਉਸ ਬੱਚੇ ਦੀ ਰਿਪੋਰਟ ਲਿਖਾਉਣ ਥਾਣੇ ਪਹੁੰਚ ਗਈ। ਤਾਂ ਉਸ ਤੋਂ ਬਾਅਦ ਪੁਲਿਸ ਨੇ ਉਹਨਾਂ ਤਿੰਨਾਂ ਦੇ ਉੱਤੇ ਪਰਚਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ। ਤਾਂ ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਕਿਸ ਤਰੀਕੇ ਦੇ ਸਮਾਜ ਦੇ ਵਿੱਚ ਅਸੀਂ ਰਹਿ ਰਹੇ ਹਾਂ ਤੇ ਕਿਸ ਤਰੀਕੇ ਦੇ ਲੋਕ ਹੈ। ਪ੍ਰਵਾਸੀਆਂ ਦੇ ਜੋ ਜੋ ਗੰਦ ਪਾਇਆ ਉਹ ਸਾਡੇ ਸਾਹਮਣੇ ਹੈ, ਪਰ ਜੋ ਸਾਡੇ ਆਪਣਿਆਂ ਨੇ ਗੰਦ ਪਾਇਆ ਇਹ ਵੀ ਇੱਕ ਸਵਾਲਾਂ ਦੇ ਘੇਰੇ ਦੇ ਵਿੱਚ ਹੈ ਕਿ ਇੱਕ ਛੇ ਸਾਲ ਦਾ ਬੱਚਾ, ਮਾਸੂਮ ਬੱਚਾ, ਜਿਹਨਾਂ ਜਿਹਨੂੰ ਵੇਖ ਕੇ ਸਾਨੂੰ ਪਿਆਰ ਆ ਜਾਂਦਾ, ਜਿਹਦੇ ਨਾਲ ਸਾਡਾ ਖੇਡਣ ਨੂੰ ਦਿਲ ਕਰਦਾ, ਚਾਹੇ ਉਹ ਕਿਸੇ ਦਾ ਵੀ ਹੋਵੇ, ਸਾਨੂੰ ਇਹ ਉਹਦੇ ਨਾਲ ਉਸ ਬੱਚੇ ਤੇ ਹਰ ਬੰਦੇ ਨੂੰ ਹੀ ਪਿਆਰ ਆਉਂਦਾ। ਪਰ ਇੱਥੇ ਤਿੰਨ ਨੌਜਵਾਨਾਂ ਨੇ ਜੋ ਉਹਦੇ ਨਾਲ ਘਟੀਆ ਹਰਕਤ ਕੀਤੀ ਆ, ਉਹਨੇ ਇਨਸਾਨੀਅਤ ਨੂੰ ਸ਼ਰਮਸਾਰ ਕੀਤਾ, ਉਹਨੇ ਮਨੁੱਖਤਾ ਨੂੰ ਸ਼ਰਮਸਾਰ ਕੀਤਾ। ਉਸਨੇ ਜਿਹੜੀ ਜਿਹੜਾ ਇੱਕ ਭਰੋਸਾ ਹੁੰਦਾ ਕਿ ਪਿੰਡ ਵਿੱਚ ਬੱਚਾ ਖੇਡ ਰਿਹਾ, ਉਹ ਜੇ ਕੋਈ ਵੱਡਾ ਬੱਚਾ ਆ ਗਿਆ ਉਹਨੂੰ ਟੌਫੀ ਦਿੰਦਾ, ਉਹ ਉਹ ਭਰੋਸੇ ਨੂੰ ਵੀ ਖਤਮ ਕੀਤਾ, ਜਿਹਦੇ ਕਰਕੇ ਅਸੀਂ ਨਿੱਕੇ ਹੁੰਦੇ ਵੀ ਕਹਿੰਦੇ ਆ ਕਿ ਪੁੱਤ ਕਿਸੇ ਤੋਂ ਚੀਜ਼ ਬਾਹਰ ਲੈ ਕੇ ਨਹੀਂ ਖਾਣੀ। ਉਹ ਇਸੇ ਚੀਜ਼ ਦੇ ਵਿੱਚੋਂ ਇਹ ਸਿੱਟਾ ਹੁੰਦਾ ਮਾਪਿਆਂ ਦਾ ਕਿ ਪਤਾ ਹੁੰਦਾ ਕਿ ਪਤਾ ਨਹੀਂ ਕੌਣ ਕੀ ਦੇ ਕੇ ਤੇ ਕੀ ਕਰ ਜਾਵੇ। ਸੋ ਇਸ ਕਰਕੇ ਜਿਵੇਂ ਬੜੇ ਬਾਬਾ ਨਜਮੀ ਦਾ ਇੱਕ ਸ਼ੇਰ ਹੈ ਕਿ ਗੰਦੇ ਆਂਡੇ ਇੱਧਰ ਵੀ ਨੇ ਉੱਧਰ ਵੀ, ਕੁਛ ਮੁਸ਼ਟੰਡੇ ਇੱਧਰ ਵੀ ਨੇ ਉੱਧਰ ਵੀ। ਹਰ ਸਿਸਟਮ ਦੇ ਵਿੱਚ ਬੜੇ ਘਟੀਆ ਬੰਦੇ ਪਏ ਆ, ਬੜੇ ਮਾੜੇ ਬੰਦੇ ਪਏ ਆ। ਜਿਵੇਂ ਹੁਸ਼ਿਆਰਪੁਰ ਵਾਲੇ ਬੱਚੇ ਨਾਲ ਦਰਿੰਦਗੀ ਹੋਈ ਹੈ, ਉਸੇ ਇਸ ਬੱਚੇ ਦਾ ਸ਼ੁਕਰ ਹੈ ਕਿ ਜਾਨ ਬਚ ਗਈ ਇਸ ਦੀ, ਪਰ ਇਸ ਨਾਲ ਵੀ ਦਰਿੰਦਗੀ ਕੋਈ ਘੱਟ ਨਹੀਂ ਹੋਈ। ਤਿੰਨ ਨੌਜਵਾਨਾਂ ਨੇ ਇੱਕ ਛੇ ਸਾਲ ਦੇ ਬੱਚੇ ਨਾਲ ਰੇਪ ਕਰਨਾ ਤੇ ਉਸ ਦੇ ਜੋ ਉਹਦੇ ਨਾਲ ਉਸ ਤੋਂ ਬਾਅਦ ਧੱਕੇਸ਼ਾਹੀ ਕਰਨੀ, ਉਹ ਜੱਗ ਜ਼ਾਹਰ ਹੈ। ਛੇ ਸਾਲ ਦੇ ਬੱਚੇ ਨਾਲ ਜੋ ਵਾਪਰਿਆ, ਤੁਹਾਡੇ ਨਾਲ ਜਨਤਕ ਕਰਨਾ ਜ਼ਰੂਰੀ ਸੀ ਤਾਂ ਕਿ ਪਤਾ ਲੱਗ ਸਕੇ ਕਿ ਸਮਾਜ ਦੇ ਵਿੱਚ, ਚਾਹੇ ਉਹ ਪੰਜਾਬ ਹੈ ਚਾਹੇ ਉਹ ਬਾਹਰ ਹੈ, ਕਿਤੇ ਨਾ ਕਿਤੇ ਸਮਾਜ ਵਿੱਚ ਗੰਦੇ ਬੱਚੇ, ਜਿਹੜੇ ਗੰਦੇ ਲੋਕ ਹੈ, ਉਹ ਹਰ ਸਮਾਜ ਦੇ ਵਿੱਚ ਬੈਠੇ ਆ। ਅਸੀਂ ਜਿਸ ਤਰੀਕੇ ਨਾਲ ਉਧਰ ਵਿਰੋਧ ਕਰ ਰਹੇ ਹਾਂ, ਸਾਨੂੰ ਇੱਥੇ ਵੀ ਵਿਰੋਧ ਕਰਨਾ ਬਣਦਾ ਹੈ। ਅਜਿਹੇ ਘਟੀਆ ਲੋਕਾਂ ਦਾ ਵੀ ਵਿਰੋਧ ਕਰਨਾ ਬਣਦਾ ਹੈ, ਇਹਨਾਂ ਦਾ ਵੀ ਬਾਈਕਾਟ ਕਰਨਾ ਬਣਦਾ ਹੈ, ਇਹਨਾਂ ਤੇ ਵੀ ਉਂਗਲ ਉਠਾਉਣੀ ਬਣਦੀ ਹੈ ਕਿ ਇਹ ਲੋਕ ਵੀ ਉਹਨਾਂ ਲੋਕਾਂ ਨਾਲੋਂ ਘੱਟ ਨਹੀਂ ਜਿਹੜੇ ਆਪਣੇ ਪਿੰਡ ਦੇ। ਉਹ ਪ੍ਰਵਾਸੀ ਦਾ ਤਾਂ ਉਹ ਬੱਚਾ ਕੁਝ ਨਹੀਂ ਲੱਗਦਾ ਹੋਣਾ, ਪਰ ਇਹਨਾਂ ਦਾ ਇਹਨਾਂ ਚੋਂ ਤਾਂ ਕਿਸੇ ਨਾ ਕਿਸੇ ਦਾ ਉਹ ਭਤੀਜਾ, ਭਰਾ, ਕੁਝ ਨਾ ਕੁਝ ਤਾਂ ਲੱਗਦਾ ਹੀ ਹੋਊ ਜਿਵੇਂ ਪਿੰਡ ਦੇ ਵਿੱਚ ਹੁੰਦਾ। ਪਰ ਇਹਨਾਂ ਨੇ ਤਾਂ ਉਹਦੀ ਵੀ ਸ਼ਰਮ ਨਹੀਂ ਕੀਤੀ, ਆਪਦੇ ਪਿੰਡ ਦੇ ਬੱਚੇ ਦੀ ਸ਼ਰਮ ਨਹੀਂ ਕੀਤੀ। ਅਜਿਹੇ ਦਰਿੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਤੇ ਇਹ ਇਸੇ ਤਰੀਕੇ ਦੀਆਂ ਘਟਨਾਵਾਂ ਸਾਡੇ 'ਚ ਵਾਪਰ ਰਹੀਆਂ। ਕੁਝ ਘਟਨਾਵਾਂ ਹਾਈਲਾਈਟ ਹੋ ਜਾਂਦੀਆਂ ਤੇ ਕੁਝ ਘਟਨਾਵਾਂ ਦੱਬੀਆਂ ਰਹਿ ਜਾਂਦੀਆਂ, ਪਰ ਜੋ ਇਹ ਕੰਮਿਆਣਾ ਦੇ ਬੱਚੇ ਨਾਲ ਵਾਪਰਿਆ ਬੇਹੱਦ ਖਤਰਨਾਕ ਹੈ, ਬੇਹੱਦ ਘਟੀਆ। ਇਸ ਤੇ ਜਿਹੜੀ ਆ ਉਹ ਸਖਤ ਤੋਂ ਸਖਤ ਸਜ਼ਾ ਦੋਸ਼ੀਆਂ ਨੂੰ ਮਿਲਣੀ ਚਾਹੀਦੀ ਹੈ। ਹਾਲਾਂਕਿ ਪੁਲਿਸ ਨੇ ਪਰਚਾ ਦਰਜ ਕਰ ਲਿਆ।